ਪਰ ਇਹ ਜੇ ਸਾਹਿਬ ਦਾ ਨਿਵਾਸ ਤੇ ਜਰੂਰ ਇਹ ਗੱਲ ਕਰਾਇਆ ਕਿ ਕਿਹੜਾ ਕਮਪਲਿਆ ਸੰਘਾ ਫੰਕਸ਼ਨ ਜੇ ਕਿਹੜਾ ਦਾ ਮਹੌਲ ਬੀਤੇਗਾ ਸੁਪਣਾ ਉਹ ਹੈ ਤੁਹਾਡਾ ਖਾਲਸਾ ਸੋਇ ਪੰਜ ਪਿਆਲੇ ਪੰਜ ਤੀਰ ਛਤੰ ਪੀਰ ਬੈਠਾ ਸੁਤਾਈ ਹਰ ਚ ਸਤਾਇਆ ਪੜਟ ਗਿਆ ਮੂਰਤੋ ਹਰ ਕੋ ਬੰਦ ਸਵਾਰੀ ਅੱਜ ਇਹ ਰੀਤ ਦੇ ਮਾਲ ਸਭ ਨੂੰ ਸਨ ਨੂੰ ਹਰ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਸੁਰਤਾ ਗੱਦੀ ਤੇ ਬਿਰਾਜਮਾਨ ਜੀ ਦਾ ਪਰਬਾ ਔਰ ਸਮੁੱਚੀਆਂ ਸੰਪਾਵਨਾਂ ਵਰੋਂ ਸਤਖੰਡ ਸ਼੍ਰੀ ਹਰਮਨ ਸਾਹਿਬ ਸ਼੍ਰੀ ਅਕਾਲ ਪੁਰਖ ਸਾਹਿਬ ਤੱਕ ਹੋਰ ਨਾ ਪਵਨ ਅਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤ ਸਹਿਜ ਨੂੰ ਲਾਇਆ ਜਾ ਰਿਹਾ ਸੰਗਤਾਂ ਵੱਲ ਦੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਬ ਘਲਬਟਾਇਨਾ ਲੱਗਿਆ ਹੁਣ ਜਾ ਰਿਹਾ ਔਰ ਬੜੀ ਸ਼ਤਨਾਕ ਸਤਖੰਡ ਸ਼੍ਰੀ ਹਰਮਨ ਸਾਹਿਬ ਸ਼੍ਰੀ ਅਕਾਲ ਪੁਰਖ ਸਾਹਿਬ ਦੇ niche ਅਤਿ ਦੌਰ ਅਸਥਾਨਾਂ ਤੇ ਆ ਕੇ ਨਤਮਸਤ ਹੋ ਰਹੀਆਂ ਨੇ ਕਿਸੇ ਪ੍ਰਕਾਰ ਦਾ ਤਾਮਰ ਸਰ ਸਹਿਜ ਦੇ ਅੰਦਰ ਇਸੇ ਪ੍ਰਕਾਰ ਦਾ ਕੋਈ ਡਰਦਾ ਮਾਹੌਲ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਡਰ ਖੋਪ ਨਹੀਂ ਹੈ ਸੰਤਾ ਬੇਫਿਕਰ ਬੇਚਿਜ ਕੋ ਕੇ ਆਪਣੇ ਦੇ ਫਾਮਲ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਨੂੰ ਸਫਲ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਇ ਪ੍ਰਪਤੀਆਂ ਬਹੁਤ ਬਹੁਤ ਬਧਾਈਆਂ ਅੱਜ ਸਰੇ ਇਹਦਾ ਬਿਆਨ ਵੀ ਦਿੱਤਾ ਲਾਇਆ ਸੀ ਘਰ ਵੀ ਬਤੂ ਕੀ ਸਾਡੇ ਕੰਟਰੋਲ ਤੇ ਕੱਲ੍ਹ ਵੱਧ ਜਿਆ ਹੈ ਸੰਪਰਕ ਵਿੱਚ ਸੀ ਕਿ ਆਪਾਂ ਹਮਲਾ ਪਤਾ ਕਿ 10 ਸਿੱਸਤੇ ਦੇਖੋ ਬੰਦੋਗ ਰਾਤ ਤਕਰੀਬਨ 10:00 ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗਰ ਲੈਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕੀਤੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਸਕੂਦਾ ਸੀ ਉਹਨੂੰ ਫੇਲ ਕਰ ਦੇਣਾ ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ। ਔਰ ਇਹ ਕਹ ਲੋ ਜੀ ਕਹਿ ਕਿ ਇਹ ਕਰ ਐਸਾ ਕਰ ਹੈ ਜਿਸ ਨੂੰ ਹਰ ਇੱਕ ਨੂੰ ਜੀਵਨ ਦਾ ਮਹੱਤਵ ਹੈ। ਇਸ ਤੋਂ ਜ਼ਿੰਦਗੀ ਤਾਰ ਮਿਲਦੀ ਹੈ। ਕੋਈ ਵੀ ਐਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਨੇ ਉਸ ਬਿਆਨ ਤੇ ਪਰਦਾ ਪਾਉਣ ਲਈ ਭਾਰਤੀ ਫੌਜ ਦੇ ਕਲੈਕਟਿਨੈਂਟ ਜਰਮਨ ਦੇ ਵੱਲੋਂ ਇੱਕ ਚੈਨਲ ਤੇ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਸੈੱਟ ਗਰੰਟੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਇਹ ਤੁਸੀਂ ਗੱਨਾ ਲੈ ਕੇ ਇਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਨਾ ਆਪਣਾ ਵੀਟ ਸਕਦੇ ਹੋ ਔਰ ਮੈਂ ਬੇਨਤੀ ਕਰਨਾ ਚਾਹਨਾ ਹੈ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ੋਂ ਵਾਪਸ ਆਇਆ ਕਿਸੇ ਵੀ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਕੋਈ ਗਲਪਪੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਵਿਮੈਂਦੇ ਵੱਲੋਂ ਕੀਤੀ ਗਈ ਹੈ ਇਹ ਬਹੁਤ ਗਲਤ ਔਰ ਝੂਠਾ ਪ੍ਰਪਾਗੈਂਡਾ ਫੌਜ ਦੇ ਉਸ ਲੈਫਟਨੈਂਟ ਜਰਨਲ ਵੱਲੋਂ ਕੀਤਾ ਗਿਆ ਹੈ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕਿ ਉਹਨਾਂ ਨੂੰ ਕੁਝ ਖੋਹ ਦਿੱਤੀ ਹੈ ਤੇ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਇਹ ਸਾਰਾ ਪ੍ਰਪਾਗੈਂਡਾ ਬਿਲਕੁਲ ਝੂਠ चौदह तरीक आया इस समय दौरान मेरे परिवार न मेरे मुलाइल से भारतीय फौज वालों भारत सरकार के किसी नुमाइंदे वालों श्रोम्वारा प्रबंधक कमेटी के किसी वालों किसी मैनेजर वालों ਇਸੇ ਪ੍ਰਕਾਰ ਦੇ ਕੇਸ ਸਥਾਨ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਗਈ ਤੇ ਸਾਰਾ ਸਾਰਾ ਕੋਰਾ ਛੂਟੇ ਪ੍ਰਪਾਗੈਂਡਾ ਇਹ ਤੇ ਸੰਗਤ ਨੂੰ ਅਗਿਆਤ ਪਹਿਣਾ ਚਾਹੀਦਾ ਸੁਚੇਤ ਰਹਿਣਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਲੈਫਟ ਮੈਜਰ ਨਾਲ ਦੇ ਖਿਲਾਫ ਜਿਹੜੀ ਇਹ ਬਹੁਤ ਕਮੇਟੀ ਪੜਤਾਲ ਕਰਕੇ ਕਾਰਵਾਈ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਰਿਵਾਰ ਦਾ ਨਾਲ ਜਿਹੜਾ ਇਹ ਪ੍ਰਪਾਗੈਂਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਕਿੰਝ ਵੀ ਤੁਸੀਂ ਡਿਊਟੀ ਤੇ ਨਹੀਂ ਸੀ ਮੈਂ ਕਿ ਤੁਸੀਂ ਹੁੰਦੇ ਤਾਂ ਕੀ ਇਸ ਪਾਸੇ ਪਰਮਿਸ਼ਨ ਦਿੰਦੇ ਕੈਂਟੀਨ ਕਰ ਸਕਦੇ ਐਸਾ ਕਦੇ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ